ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਤੋੜਨ ਵਾਲੇ ਮੁਰਦਾਬਾਦ!
ਸੁਜਾਨਪੁਰ ਵਿਖੇ ਉਸ ਵੇਲੇ ਹੰਗਾਮਾ ਵਾਪਰ ਗਿਆ ਜਦੋਂ ਮੰਦਰ ਢਾਉਣ ਦੇ ਲਈ ਪ੍ਰਸ਼ਾਸਨਿਕ ਅਧਿਕਾਰੀ ਪੁਲ ਨੰਬਰ 5 ਤੇ ਪਹੁੰਚੇ। ਲੋਕਾਂ ਨੇ ਜਤਾਇਆ ਰੋਸ। ਭਾਰੀ ਪੁਲਿਸ ਬਲ ਵੀ ਰਿਹਾ ਮੌਜੂਦ। ਲੋਕਾਂ ਨੇ ਕਿਹਾ, ਆਸਥਾ ਦੇ ਨਾਲ ਨਹੀਂ ਕਰਨ ਦਿੱਤਾ ਜਾਏਗਾ ਖਿਲਵਾੜ। ਹਲਕਾ ਸੁਜਾਨਪੁਰ ਪੁਲ ਨੰਬਰ 5 ਵਿਖੇ ਉਸ ਵੇਲੇ ਮਾਹੌਲ ਭਖ ਗਿਆ ਜਦੋਂ 5 ਨੰਬਰ ਪੁਲ ਤੇ ਬਣੇ ਮਹਾਵੀਰ ਮੰਦਰ ਨੂੰ ਢਾਉਣ ਦੇ ਲਈ ਤਹਿਸੀਲਦਾਰ ਅਤੇ ਨਹਿਰੀ ਵਿਭਾਗ ਦੇ ਅਧਿਕਾਰੀ ਭਾਰੀ ਪੁਲਿਸ ਫੋਰਸ ਦੇ ਨਾਲ ਪਹੁੰਚੇ। ਇਸ ਮੌਕੇ ਲੋਕਾਂ ਨੇ ਭਾਰੀ ਰੋਸ ਜਤਾਉਂਦਿਆਂ ਮੰਦਰ ਤੋੜਨ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਅਤੇ ਪ੍ਰਸ਼ਾਸਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਜਿਸ ਮੌਕੇ ਨਗਰ ਕੌਂਸਲ ਸੁਜਾਨਪੁਰ ਦੇ ਵਾਈਸ ਪ੍ਰਧਾਨ ਅਤੇ ਵਿਸ਼ਵ ਹਿੰਦੂ ਸੁਰੱਖਿਆ ਦਲ ਦੇ ਚੇਅਰਮੈਨ ਸੁਰਿੰਦਰ ਮਨਹਾਸ ਆਪਣੇ ਸਾਥੀਆਂ ਸਣੇ ਮੌਕੇ ਤੇ ਪਹੁੰਚੇ ਅਤੇ ਮੰਦਰ ਤੋੜਨ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਮੌਕੇ ਨੂੰ ਵੇਖਦਿਆਂ ਤਹਿਸੀਲਦਾਰ ਅਤੇ ਨਹਿਰੀ ਵਿਭਾਗ ਦੇ ਅਧਿਕਾਰੀਆਂ ਨੇ ਲੋਕਾਂ ਨੂੰ ਕਾਫੀ ਸਮਝਾਉਣ ਦੀ ਕੋਸ਼ਿਸ਼ ਕੀਤੀ ਅਤੇ ਲੋਕਾਂ ਦੇ ਬੇਕਾਬੂ ਹੋਣ ਤੋਂ ਬਾਅਦ ਤਹਿਸੀਲਦਾਰ ਮੈਡਮ ਨੇ ਕਿਹਾ ਕਿ ਉਹਨਾਂ ਨੂੰ ਹਾਈ ਕੋਰਟ ਤੋਂ ਆਰਡਰ ਆਏ ਹੋਏ ਹਨ ਕਿ ਜਿਹੜੇ ਵੀ ਮੰਦਰ ਜਾਂ ਕਬਜ਼ੇ ਗੈਰ ਕਾਨੂੰਨੀ ਹਾਈਵੇ ਤੇ ਕੀਤੇ ਗਏ ਹਨ, ਉਹਨਾਂ ਨੂੰ ਉੱਤੋਂ ਹਟਾਇਆ ਜਾਵੇ, ਜਿਸ ਤੇ ਚਲਦਿਆਂ ਉਹਨਾਂ ਵੱਲੋਂ ਭਾਰੀ ਪੁਲਿਸ ਪਾਰਟੀ ਨੂੰ ਲੈ ਕੇ ਸੁਜਾਨਪੁਰ ਦੇ ਪੁਲ ਨੰਬਰ 5 ਤੇ ਉਹ ਪਹੁੰਚੇ ਹਨ, ਜਿੱਥੇ ਲੋਕਾਂ ਦਾ ਵਿਰੋਧ ਦੇਖਦਿਆਂ ਉਹਨਾਂ ਨੇ ਕਿਹਾ ਕਿ ਹਾਈ ਕੋਰਟ ਵਿੱਚ ਅਪੀਲ ਕਰੋ, ਜਿਸ ਤੋਂ ਬਾਅਦ ਮਾਮਲਾ ਥੋੜਾ ਸ਼ਾਂਤ ਹੋਇਆ। ਇਸ ਮੌਕੇ ਲੋਕਾਂ ਨੇ ਕਿਹਾ ਕਿ ਕੋਈ ਰਸੂਖਦਾਰ ਲੋਕਾਂ ਵੱਲੋਂ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕੀਤੇ ਗਏ ਹਨ, ਪਰ ਪ੍ਰਸ਼ਾਸਨ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰਦਾ। ਉੱਥੇ ਦੂਜੇ ਪਾਸੇ ਲੋਕਾਂ ਦੀ ਆਸਥਾ ਨਾਲ ਖਿਲਵਾੜ ਕਰਦਿਆਂ ਮੰਦਰ ਢਾਉਣ ਦੇ ਹੁਕਮ ਜਾਰੀ ਕੀਤੇ ਜਾਂਦੇ ਹਨ, ਜਿਸ ਦਾ ਲੋਕਾਂ ਵੱਲੋਂ ਪੁਰਜ਼ੋਰ ਵਿਰੋਧ ਕੀਤਾ ਜਾਵੇਗਾ। ਇਸ ਮੌਕੇ ਭਾਰੀ ਗਿਣਤੀ ਵਿੱਚ ਲੋਕ ਮੌਜੂਦ ਸਨ ਅਤੇ ਪ੍ਰਸ਼ਾਸਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਦੇਖੋ ਇਸ ਮੌਕੇ ਕਿਹਾ ਤਹਿਸੀਲਦਾਰ ਅਤੇ ਵਿਸ਼ਵ ਹਿੰਦੂ ਸੁਰੱਖਿਆ ਦਲ ਦੇ ਚੇਅਰਮੈਨ ਸੁਰਿੰਦਰ ਮਨਹਾਸ ਨੇ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਾਰਦਵਾਜ ਦੀ ਖਾਸ ਰਿਪੋਰਟ।
ਸੁਜਾਨਪੁਰ ਜਿਸਲੇ 5 ਨੰਬਰ ਦੇ ਉੱਪਰ ਹਨੂਮਾਨ ਜੀ ਦਾ ਮੰਦਿਰ ਔਰ ਮਾਤਾ ਰਾਣੀ ਦਾ ਮੰਦਿਰ ਹੈ, ਸਾਨੂੰ ਪਤਾ ਲੱਗਾ ਵੀ ਕੁਝ ਮਹਿਕਮੇ ਵੱਲੋਂ ਜਿਹੜੀ ਇਹਦੀ ਤੋੜ-ਫੋੜ ਕਰਨ ਦੀ ਜਿਹੜੀ ਅੱਜ ਇਹਨਾਂ ਨੇ ਪ੍ਰੋਗਰਾਮ ਬਣਾਇਆ ਦਾ, ਹਾਈ ਕੋਰਟ ਵੱਲੋਂ ਕਿਸੇ ਨੇ ਰਿਟ ਪਾਈ ਹੋਈ ਹੈ। ਅਸੀਂ ਇੱਥੇ ਜਿਹੜਾ ਆਪਣਾ ਪੂਰੇ ਸੁਜਾਨਪੁਰ ਦੇ ਲੋਕ ਜਿਹੜੇ ਇਸ ਮੰਦਿਰ ਦੀ ਮਾਨਿਅਤਾ ਨਾਲ ਜੁੜੇ ਦੇ ਨੇ, ਜਿਹਦੇ ਚ ਲੇਡੀ ਸਾਡੀਆਂ ਭੈਣਾਂ ਭਰਜਾਈਆਂ ਛੋਟੀਆਂ ਜੁੜੇ ਦੇ ਨੇ ਲੋਕ, ਸੁਰਿੰਦਰ ਨਿੱਕਾ ਜੀ ਜੋ ਕਿ ਇਸ ਵਾਰਡ ਦੇ ਐਮਸੀ ਨੇ, ਲਲਿਤ ਜੀ, ਰਜੇਸ਼ ਜੀ, ਜਿੰਨੇ ਵੀ ਸਾਰੇ ਲੋਕ ਨੇ, ਸਾਰੇ ਇੱਥੇ ਇਕੱਠੇ ਹੋ ਕੇ ਅੱਜ ਆਏ ਆ। ਅਸੀਂ ਜਿਹੜਾ ਇਹਨਾਂ ਦਾ ਜਿਸਲੇ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਤਹਿਸੀਲਦਾਰ ਮੈਡਮ ਨੇ ਬੜਾ ਅੱਛਾ ਡੀਲ ਕੀਤਾ ਔਰ ਉਹਨਾਂ ਦੇ ਨਾਲ ਨਹਿਰ ਮਹਿਕਮੇ ਦੇ ਲੋਕ ਸੀਗੇ। ਉਹਨਾਂ ਨੇ ਕਿਹਾ ਜੀ ਇਸ ਤਰ੍ਹਾਂ ਹਾਈ ਕੋਰਟ ਰਿਟ ਪਈ ਹੋਈ ਹੈ, ਸਾਡੀ ਕੋਈ ਪਰਸਨਲ ਇਸ਼ੂ ਨਹੀਂ ਹੈਗਾ। ਅਸੀਂ ਅੱਜ ਉਸ ਚੀਜ਼ ਨੂੰ ਮੰਨਦੇ ਹੋਏ ਅਸੀਂ ਮਹਿਕਮੇ ਕੋਲੋਂ ਜਿਹੜਾ ਟਾਈਮ ਲਿਆ, ਅਸੀਂ ਜਿਹੜਾ ਉਸ ਰਿਟ ਨੂੰ ਹਾਈ ਕੋਰਟ ਦੀ ਨੂੰ ਜਿਹੜਾ ਸਵੇਰੇ ਹੀ ਚੈਲੰਜ ਕਰਾਂਗੇ ਔਰ ਜਿਹੜਾ ਉਹਦਾ ਜਵਾਬ ਦਵਾਂਗੇ ਕਿ ਮੰਦਰ ਜਿਹੜਾ ਹਿੰਦੂ ਦੇਵੀ ਦੇਵਤਿਆਂ ਦਾ ਮੰਦਿਰ, ਜਿਹੜਾ ਕਿ ਲੋਕਾਂ ਦੀ ਆਸਥਾ ਨਾਲ ਜੁੜਿਆ ਹੋਇਆ ਮੁੱਦਾ ਹੈ, ਇਹਨੂੰ ਜਿਹੜਾ ਨਾ ਤੋੜਿਆ ਜਾਏ ਔਰ ਮਹਿਕਮੇ ਨੇ ਸਾਨੂੰ ਥੋੜਾ ਟਾਈਮ ਦਿੱਤਾ, ਅਸੀਂ ਉਹਦੇ ਧੰਨਵਾਦੀ ਹਾਂ ਬਹੁਤ ਦਿਲੋਂ।
ਸਰ, ਦੇਖਣ ਨੂੰ ਮਿਲਦਾ ਪ੍ਰਸ਼ਾਸਨ ਵੱਲੋਂ ਜਗ੍ਹਾ ਜਗ੍ਹਾ ਤੇ ਕਬਜ਼ੇ ਕੀਤੇ ਗਏ, ਉਸ ਪਾਸੇ ਕਿਸੇ ਦਾ ਧਿਆਨ ਨਹੀਂ ਹੈਗਾ, ਮੰਦਰਾਂ ਪਾਸੇ ਕਿਉਂ ਧਿਆਨ ਹੈਗਾ?
ਦੇਖੋ, ਇਸੇ ਕਰਕੇ ਅਸੀਂ ਵਿਰੋਧ ਕੀਤਾ, ਲੇਕਿਨ ਜਦੋਂ ਮਹਿਕਮੇ ਦੁਆਰਾ ਦੱਸਿਆ ਗਿਆ ਵੀ ਇੱਕ ਬੰਦੇ ਨੇ ਹੀ ਕਿਸੇ ਨੇ ਰਿਟ ਜਿਹੜੀ ਪਾਈ ਹੋਈ ਹੈ, ਮਹਿਕਮੇ ਨੇ ਸਾਨੂੰ ਰਿਟ ਨੰਬਰ ਜਿਹੜਾ ਦਿੱਤਾ, ਉਹਦਾ ਹੀ ਜਵਾਬ ਜਿਹੜਾ ਜਲਦੀ ਹੀ ਦਵਾਂਗੇ ਔਰ ਇਹਦੇ ਖਿਲਾਫ ਜੋ ਵੀ ਬਣਦਾ ਹੋਏਗਾ ਕਾਰਵਾਈ ਕਰਵਾਵਾਂਗੇ।
ਸਰ, ਲੱਗਦਾ ਨਹੀਂ ਕਿ ਜੇ ਇਹ ਕਦਮ ਚੁੱਕ ਲੈਂਦੇ ਹਿੰਦੂਆਂ ਦੀ ਆਸਥਾ ਨਾਲ ਠੇਸ ਪਹੁੰਚੇ?
ਬਿਲਕੁਲ ਹੋਣਾ ਸੀਗਾ ਜੀ, ਔਰ ਸਾਰੇ ਜਿਹੜੇ ਸੁਜਾਨਪੁਰ ਦੇ ਲੋਕ ਨੇ, ਜਿਹਦੇ 'ਚ ਮਾਤਰ ਸ਼ਕਤੀ ਜਿਹੜੀ ਹੈ ਸਭ ਤੋਂ ਅੱਗੇ ਨਾਲ ਹੋ ਕੇ ਖੜੋਤੀ ਹੈ, ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਔਰ ਤਹਿ ਦਿਲ ਤੋਂ ਧੰਨਵਾਦੀ ਹਾਂ ਡਿਪਾਰਟਮੈਂਟ ਦੇ ਜਿਨ੍ਹਾਂ ਨੇ ਸਾਨੂੰ ਇਹ ਟਾਈਮ
ਹਾਈ ਕੋਰਟ ਦਾ ਫੈਸਲਾ ਆਇਆ ਕਿ ਜਿਹੜੇ ਵੀ ਅਨਆਥੋਰਾਈਜ਼ਡ ਰਿਲੀਜੀਅਸ ਇੰਸਟੀਟਿਊਸ਼ਨਸ ਆ, ਉਹਨਾਂ ਨੂੰ ਡਿਮੋਲਿਸ਼ ਕਰਨ ਦਾ, ਤੇ ਉਸੀ ਕੇਸ ਦੇ ਵਿੱਚ ਅਸੀਂ ਇੱਥੇ ਪੇਸ਼ ਹੋਏ ਹਾਂ। ਇਰੀਗੇਸ਼ਨ ਡਿਪਾਰਟਮੈਂਟ ਤੋਂ ਵੀ ਹੈ, ਸਾਡੇ ਨਾਲ ਪੁਲਿਸ ਵੀ ਹੈ ਤੇ ਮੈਂ ਬਤੌਰ ਡਿਊਟੀ ਮੈਜਿਸਟ੍ਰੇਟ ਆਈ।
ਮੈਡਮ, ਕੀ ਗੱਲਬਾਤ ਹੋਈ ਹੈ? ਕੀ ਮੈਸੇਜ ਦਿੱਤਾ ਗਿਆ ਇਹਨਾਂ ਨੂੰ? ਕਿਹੜਾ ਪ੍ਰਦਰਸ਼ਨ ਵੀ ਕੀਤਾ ਗਿਆ ਸੀ, ਕੀ ਮੈਸੇਜ ਦਿੱਤਾ ਗਿਆ ਹੁਣ ਇਹਨਾਂ ਨੂੰ?
ਅੱਜ ਦੇਖੋ ਗੱਲ ਹੋਈ ਹੈ ਸਾਡੇ, ਅਸੀਂ ਡਿਊਟੀ ਬਾਉਂਡ, ਅਸੀਂ ਆਰਡਰਸ ਕਰਨ ਡਿਮੋਲਿਸ਼ ਆਏ ਹਾਂ, ਪਰ ਇੱਥੇ ਥੋੜਾ ਰਿਲੀਜੀਅਸ ਇਸ਼ੂ ਬਣ ਰਿਹਾ ਹੈ, ਤਾਂ ਦੇਖੋ ਇਹ ਕਹਿੰਦੇ ਅਸੀਂ ਕੋਰਟ 'ਚ ਚੈਲੰਜ ਕਰਾਂਗੇ ਤੇ ਸਾਡੀ ਕੋਸ਼ਿਸ਼ ਹੈ ਕਿ ਮਤਲਬ ਕਿ ਜੋ ਵੀ ਹੈ ਪੀਸਫੁਲੀ ਰਿਜ਼ੋਲਵ ਹੋ ਜਾਏ। ਬਾਕੀ ਚਲੋ ਦੇਖਦੇ ਹਾਂ, ਕੋਰਟ will.